Jaibhim United Voice of Punjab ਦੇ ਪ੍ਰਧਾਨ ਹਰਜਿੰਦਰ ਸਿੰਘ ਜੱਖੂ ਜੀ ਦੀ ਪ੍ਰਧਾਨਗੀ ਹੇਠ ਇੱਕ meeting phagwara ਦੇ ਜੱਖੂ ਹਸਪਤਾਲ ਵਿਖੇ ਹੋਈ, ਜਿਸ ਵਿੱਚ ਬਾਬਾ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣ ਲਈ ਵਿਚਾਰ ਕੀਤਾ ਗਿਆ। ਜਾਣਕਾਰੀ ਦਿੰਦੇ ਡਾਕਟਰ ਹਰਜਿੰਦਰ ਸਿੰਘ ਜੱਖੂ ਵੱਲੋਂ ਕਿਹਾ ਗਿਆ ਕਿ ਬਾਬਾ ਜੀਵਨ ਸਿੰਘ ਤੇ ਬਾਬਾ ਸੰਗਤ ਸਿੰਘ ਜੀ ਦੀ ਸ਼ਹਾਦਤ ਭੁਲਾਈ ਨਹੀਂ ਜਾ ਸਕਦੀ। ਬਾਬਾ ਸਾਹਿਬ ਅੰਬੇਡਕਰ ਜੀ ਦੇ ਜਨਮ ਦਿਨ ਨੂੰ ਵੱਡੇ ਪੱਧਰ ਤੇ ਮਨਾਉਣ ਲਈ ਵਿਚਾਰ ਕੀਤਾ ਗਿਆ। ਇਸ ਵਿੱਚ ਆਏ ਹੋਏ ਸਾਰੇ ਸਾਥੀਆਂ ਨੂੰ ਸਹਿਮਤ ਪ੍ਰਗਟ ਕੀਤੀ। ਇਸ ਮੌਕੇ ਪ੍ਰਿੰਸੀਪਲ ਕੇਵਲ ਸਿੰਘ, ਹੈਪੀ ਕੌਰ, ਪੁਰਸ਼ੋਤਮ ਖੇੜਾ, ਰਜੇਸ਼ ਕੁਮਾਰ ਲਵੀ ਪੰਚ, ਬਲਵਿੰਦਰ ਬਲਾਲੋ, ਸੁਖਵਿੰਦਰ ਕੌਰ ਸੋਨੂ ਅਤੇ ਸੰਜੀਵ ਮੂਲ ਨਿਵਾਸੀ ਨਿਰਮਲ ਸਿੰਘ ਚਾਚੋਵਾਲ ਆਦਿ ਹਾਜ਼ਰ ਸਨ।
ਬਹੁਤ ਹੀ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਦੇਸ਼ ਪੰਜਾਬ, ਜੈ ਬੇਗਮਪੁਰਾ। ਜੈ ਭੀਮ ਟੀਮ ਪੰਜਾਬ ਦੀ ਅੱਜ ਬਹੁਤ ਹੀ ਅਹਿਮ meeting ਜਿਹੜੀ ਆ ਤੇ ਅਹਿਮ ਵਿਚਾਰਾਂ ਕਰਕੇ ਅਸੀਂ ਬੈਠੇ ਆ ਤੇ ਤੁਹਾਡੇ ਨਾਲ ਅਸੀਂ ਇੱਕ ਇਹੋ ਜਿਹੇ ਮੁੱਦੇ ਤੇ ਵਿਚਾਰ ਸਾਂਝੇ ਕਰਨਾ ਚਾਹੁੰਦੇ ਆ, ਜਿਹੜਾ ਮੁੱਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੈਮਾਨੇ ਤੇ ਪੰਜਾਬ ਦੇ ਦਲਿਤਾਂ ਪਰਿਵਾਰਾਂ ਦੇ ਵਿੱਚ ਪਾੜਾ ਪਾਉਣ ਦਾ ਕੰਮ ਕਰੇਗਾ। ਕਾਫੀ ਮੁੱਦਾ ਭਖਿਆ ਹੋਇਆ ਹੈ ਕਿ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਕਲਗੀ ਜਿਹੜੀ ਹੈ ਉਹ ਬਾਬਾ ਜੀਵਨ ਸਿੰਘ ਜੀ ਨੂੰ ਬਖਸ਼ੀ ਜਾਂ ਭਾਈ ਸੰਗਤ ਸਿੰਘ ਜੀ ਨੂੰ ਬਖਸ਼ੀ। ਇਸ ਇਸ਼ੂ ਤੇ, ਇਸ ਮੁੱਦੇ ਤੇ ਕਈ ਮਜ਼੍ਹਬੀ ਸਿੱਖ ਬਰਾਦਰੀ ਦੇ ਸਾਡੇ ਭਰਾ ਨੇ, ਉਹਨਾਂ ਦੀਆਂ ਬੜੀਆਂ ਤੱਤੀਆਂ ਤੱਤੀਆਂ ਜਿਹੜੀਆਂ ਉਹ ਵੀਡੀਓ ਵਾਇਰਲ ਹੋਈਆਂ ਨੇ ਤੇ ਕਈ ਦਾਅਵਾ ਕਰਦੇ ਨੇ, ਜਿਹੜੇ ਬੋਲਦੇ ਨੇ ਕਿ ਅਸੀਂ ਰਵਿਦਾਸੀਏ ਹਾਂ, ਚਮਾਰ ਹਾਂ, ਇਹ ਜੀ ਮਜ਼੍ਹਬੀ ਸਿੱਖ ਝੂਠ ਬੋਲਦੇ ਆ, ਕਲਗੀ ਤੋੜਾ ਤਾਂ ਬਖਸ਼ਿਸ਼ ਜਿਹੜੀ ਆ ਉਹ ਭਾਈ ਸੰਗਤ ਸਿੰਘ ਜੀ ਨੂੰ ਹੋਈ ਸੀ। ਹੁਣ ਜੇ ਇਹ ਦੋ ਦਲਿਤ ਭਾਈਚਾਰੇ ਦੀਆਂ ਦੋ ਮੇਜਰ, ਇਹ ਜਿਹੜੇ ਮੇਜਰ ਕਾਸਟਾਂ ਹੈ, ਜੇ ਇਹ ਆਪਸ ਦੇ ਵਿੱਚ ਇਸ ਇਸ਼ੂ ਤੇ ਭਿੜਦੀਆਂ ਨੇ ਤਾਂ ਫਾਇਦਾ ਕਿਹਨੂੰ ਹੁੰਦਾ ਹੈ? ਇਹਨਾਂ ਦੇ ਦੁਸ਼ਮਣ ਨੂੰ, ਜਿਹੜਾ ਹਮੇਸ਼ਾ ਇਹਨਾਂ ਨੂੰ ਵੰਡ ਕੇ ਰੱਖਣਾ ਚਾਹੁੰਦਾ ਹੈ। ਤੇ ਇਹ ਗੱਲ ਸਮਝਣੀ ਸਾਡੇ ਸਮਾਜ ਲਈ ਜ਼ਰੂਰੀ ਹੋਵੇਗੀ। ਸਤਿਕਾਰਯੋਗ ਸਾਥੀਓ, ਬਾਬਾ ਜੀਵਨ ਸਿੰਘ ਜੀ ਸਾਡੇ ਬਹੁਤ ਮਹਾਨ ਸ਼ਹੀਦ ਨੇ। ਬਾਬਾ ਜੀਵਨ ਸਿੰਘ ਜੀ ਸਾਡੀ ਕੌਮ ਦੇ ਉਹ ਯੋਧੇ ਹੋਏ ਨੇ ਜਿਨ੍ਹਾਂ ਨੇ ਸਿੱਖ ਇਤਿਹਾਸ ਦੀਆਂ ਨਵੀਆਂ ਤਵਾਰੀਖਾਂ ਲਿਖੀਆਂ, ਪਰਿਵਾਰ ਨੂੰ ਵਾਰ ਕੇ, ਸਾਰਾ ਪਰਿਵਾਰ ਸ਼ਹਾਦਤ ਦੇ ਗਿਆ। ਕਾਹਦੇ ਲਈ? ਸਿੱਖ ਫਲਸਫੇ ਲਈ। ਸਿੱਖ ਫਲਸਫਾ ਕੀ ਹੈ? ਸਰਬੱਤ ਦੇ ਭਲੇ ਦਾ ਫਲਸਫਾ, ਮਾਨਵਤਾਵਾਦ ਦਾ ਫਲਸਫਾ, ਸਿੱਖ ਕ੍ਰਾਂਤੀ ਦੇ ਰੂਪ ਵਿੱਚ ਜਿਹੜਾ ਆਇਆ ਇਸ ਧਰਤੀ ਤੇ, ਉਹਦੇ ਲਈ ਆਪਦੇ ਪਿਤਾ ਵੀ ਵਾਰਤੇ, ਬਾਬਾ ਜੀਵਨ ਸਿੰਘ ਜੀ ਨੇ ਆਪਦੇ ਬੱਚੇ ਵੀ ਵਾਰਤੇ, ਖੁਦ ਵੀ ਸ਼ਹਾਦਤ ਉਹਨਾਂ ਦੀ ਹੋਈ ਹੈ। ਉਹਨਾਂ ਦਾ ਰੁਤਬਾ ਸਾਡੇ ਲਈ ਬਹੁਤ ਉੱਚਾ ਹੈ। ਤੇ ਬਾਬਾ ਸੰਗਤ ਸਿੰਘ ਜੀ, ਉਹ ਵੀ ਮਹਾਨ ਯੋਧੇ, ਸਾਡੇ ਬਜ਼ੁਰਗ, ਉਹਨਾਂ ਦੀ ਕੁਰਬਾਨੀ ਨੂੰ ਵੀ ਕਿਵੇਂ ਭੁਲਾ ਸਕਦੇ ਹਾਂ, ਜਿਨ੍ਹਾਂ ਨੇ ਆਪਦੀ ਕੁਰਬਾਨੀ ਨਾਲ, ਆਪਦੇ ਸਾਥੀਆਂ ਦੀ ਕੁਰਬਾਨੀ ਦੇ ਨਾਲ ਗੁਰੂ ਮਹਾਰਾਜ ਜੀ ਦਾ ਬਹੁਤ ਵੱਡਾ, ਬਹੁਤ ਵੱਡਾ ਸਾਥ ਦਿੱਤਾ। ਉਹਨਾਂ ਦੀ ਸ਼ਹਾਦਤ ਅਣਮੁੱਲੀ ਹੈ। ਹੁਣ ਸਾਡੇ ਲਈ ਸਤਿਕਾਰਯੋਗ ਬਾਬਾ ਜੀਵਨ ਸਿੰਘ ਜੀ ਵੀ ਨੇ, ਸਾਡੇ ਲਈ ਸਤਿਕਾਰਯੋਗ ਭਾਈ ਸੰਗਤ ਸਿੰਘ ਜੀ ਵੀ ਨੇ। ਫਿਰ ਅਸੀਂ ਲੜੀਏ ਕਿਉਂ? ਆਹ ਜਿਹੜੀ ਰੌਲਾ ਪਾਈ ਜਾਂਦੇ ਨਾ ਬਈ ਬਾਬਾ ਸੰਗਤ ਸਿੰਘ ਚਮਾਰ ਸੀ, ਰਵਿਦਾਸੀਆ ਸੀ, ਮੈਂ ਮਾਫੀ ਚਾਹੁੰਦਾ, ਮੈਨੂੰ ਇਸ ਇਸ਼ੂ ਤੇ ਸਫਾਈ ਦੇਣੀ ਪੈ ਰਹੀ ਆ, ਕਿਉਂਕਿ ਵੱਡੇ ਯੋਧਿਆਂ ਤੇ ਵੱਡੇ ਰਹਿਬਰਾਂ ਦੀ ਕੋਈ ਜਾਤ ਨਹੀਂ ਹੁੰਦੀ। ਪਰ ਇੱਥੇ ਮਨੂਵਾਦੀ ਸਿਸਟਮ ਹੈ ਨਾ, ਸਮਾਜ ਉਹੀ ਗੱਲ ਨੂੰ ਸਮਝਦਾ, ਉਸੇ ਗੱਲ ਨੂੰ ਸੁਣਦਾ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਭਾਈ ਸੰਗਤ ਸਿੰਘ ਜੀ ਨਾ ਚਮਾਰ ਸਨ, ਨਾ ਰਵਿਦਾਸੀਏ ਸਨ। ਜਿਹੜੇ ਅੱਜ ਮੈਂ ਸੁਣ ਕੇ ਹਟਿਆ, ਇੱਕ ਮਜ਼੍ਹਬੀ ਸਿੱਖ ਵੀਰ ਸਾਡਾ, ਉਹ ਬਾਰ-ਬਾਰ ਚਮਾਰਾਂ ਤੇ ਕਟਾਕਸ਼ ਕਰਦਾ ਹੈ ਤੇ ਮੈਨੂੰ ਸਾਰੀ ਗੱਲ ਸੁਣਨ ਤੋਂ ਬਾਅਦ ਇੱਕ ਗੱਲ ਦਾ ਦੁੱਖ ਲੱਗਾ ਕਿ ਜਦੋਂ ਉਹਨਾਂ ਨੇ ਕਿਹਾ ਕਿ ਇਹਨਾਂ ਨੇ ਤਾਂ, ਰਵਿਦਾਸੀਆਂ ਨੇ ਤਾਂ ਆਪਦੀ ਅੰਮ੍ਰਿਤ, ਆਪਦੇ ਗੁਰੂ ਦੀ ਬਾਣੀ ਕੱਢ ਕੇ ਉਹਨੂੰ ਪੋਥੀ ਬਣਾ ਲਿਆ। ਮੈਨੂੰ ਪੋਥੀ ਦਾ ਬੜਾ ਦੁੱਖ ਲੱਗਾ ਕਿ ਇਦਾਂ ਨਾ ਕਰੋ। ਜਿਹੜੀ ਬਾਣੀ ਅੰਮ੍ਰਿਤ ਬਾਣੀ, ਅੰਮ੍ਰਿਤ ਬਾਣੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਹੈ, ਉਹ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਬਾਣੀ ਗੁਰਬਾਣੀ, ਬਾਣੀ ਗੁਰਬਾਣੀ ਸਰਵਉੱਚ ਹੈ।
ਮਤਲਬ ਜੇ ਇਹਦਾ ਮਤਲਬ ਇਹ ਹੋ ਗਿਆ ਕਿ ਇਸ ਰੋਸ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਨੂੰ ਅੰਮ੍ਰਿਤ ਬਾਣੀ ਦਾ ਜਿਹੜਾ ਨਾਮ ਦਿੱਤਾ ਗਿਆ, ਆਪਾਂ ਉਹਨੂੰ ਪੋਥੀ ਆਖਾਂਗੇ। ਇੱਦਾਂ ਨਾ ਕਰੋ ਮੇਰਾ ਵੀਰ, ਇਹ ਚੰਗੀ ਗੱਲ ਨਹੀਂ ਹੈ। ਇਹਦੇ ਨਾਲ ਹੋਰ ਭੜਕਾਹਟ ਉੱਭਰਦੀ ਹੈ। ਤੇ ਕੌਣ ਲੜਦੇ ਨੇ? ਭਰਾ ਭਰਾ ਲੜਦੇ ਆ, ਭਰਾ ਭਰਾ ਲੜਨਗੇ, ਉਹਦਾ ਕੋਈ ਫਾਇਦਾ ਨਹੀਂ। ਆਪਾਂ ਤਾਂ ਸਾਰਿਆਂ ਨੂੰ ਇਕੱਠਾ ਕਰਨ ਲਈ ਤੁਰੇ ਹਾਂ। ਪੰਜਾਬ ਦੇ ਵਿੱਚ ਆਪਾਂ 39 ਕਾਸਟਾਂ, 39 ਕਾਸਟਾਂ, 40% ਦੇ ਕਰੀਬ ਆਬਾਦੀ, ਆਪਾਂ ਪੰਜਾਬ ਦੇ ਵਿੱਚ ਰਾਜ ਕਰ ਸਕਦੇ ਹਾਂ। ਤੇ ਜੇ ਆਪਾਂ ਇੱਦਾਂ ਨਿਰਾਦਰ ਕਰਾਂਗੇ ਆਪਣੇ ਰਹਿਬਰਾਂ ਦੀ ਬਾਣੀ ਦਾ, ਇਹ ਨਹੀਂ ਚੰਗਾ। ਛੱਡ ਦਿਓ ਇਹ ਗੱਲ ਨੂੰ, ਇਤਿਹਾਸਕਾਰਾਂ ਤੇ ਛੱਡ ਦਿੰਦੇ ਹਾਂ ਕਿ ਕਲਗੀ ਤੋੜਾ ਦਸਮ ਪਾਤਸ਼ਾਹ ਜੀ ਨੇ ਕਿਹਨੂੰ ਦਿੱਤਾ ਸੀ? ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ ਜਾਂ ਭਾਈ ਸੰਗਤ ਸਿੰਘ ਜੀ ਨੂੰ ਦਿੱਤਾ ਜਾਂ ਜਿਹਨੂੰ ਵੀ ਦਿੱਤਾ ਹੋਇਆ, ਉਹ ਹਨ ਤਾਂ ਸਾਡੇ ਹੀ। ਅਸੀਂ ਇਸ ਵਾਦ ਵਿਵਾਦ 'ਚ ਨਹੀਂ ਪੈਣਾ ਚਾਹੁੰਦੇ। ਅਸੀਂ ਆਪਣੇ ਸਾਰੇ ਕਾਡਰ ਨੂੰ ਸਲਾਹ ਦਿੱਤੀ ਹੈ ਕਿ ਨਹੀਂ, ਸਾਡੇ ਲਈ ਸਤਿਕਾਰਯੋਗ ਦੋਨੋਂ ਹੀ ਨੇ, ਠੀਕ ਹੈ ਨਾ। ਮੈਂ ਤਾਂ ਇੱਕ ਉਦਾਹਰਨ ਦੇਣਾ ਚਾਹੁੰਦਾ ਕਿ ਚਾਹੇ ਸਾਡੇ ਚਾਚੇ ਨੂੰ ਮਿਲ ਗਈ ਹੋਵੇ ਕਲਗੀ, ਚਾਹੇ ਸਾਡੇ ਤਾਏ ਦੇ ਸਿਰ ਤੇ ਵੱਜੀ ਹੋਵੇ, ਉਹ ਵੱਜੀ ਤਾਂ ਸਾਡਿਆਂ ਦੇ ਹੀ ਆ। ਫਿਰ ਇਹਦੇ ਵਿੱਚ ਅਸੀਂ ਕੀ ਕੀ ਰੋਸ ਕਰੀਏ? ਇੱਕ ਪਾਸੇ ਉਹ ਵੀਰ ਨੇ ਜਿਨ੍ਹਾਂ ਨੂੰ ਰਾਮਦਾਸੀਏ ਸਿੱਖ ਜਿਹੜੇ ਅਖਵਾਉਂਦੇ ਆ, ਰਵਿਦਾਸੀਏ ਨਹੀਂ, ਰਾਮਦਾਸੀਏ, ਜਿਹੜੇ ਕਹਿੰਦੇ ਅਸੀਂ ਤਾਂ ਗੁਰੂ ਰਾਮਦਾਸ ਦੇ ਵੇਲੇ ਦੇ ਸਿੱਖ ਬਣੇ ਹੋਏ ਆ, ਅਸੀਂ ਤੁਹਾਡੇ ਚੋਂ ਨਹੀਂ ਹੈ। ਵੀਰ ਮੇਰੇ, ਉਹਨਾਂ ਦੀਆਂ ਰਵਿਦਾਸੀਆਂ ਨਾਲ ਉਹਨਾਂ ਦੇ ਤਾਂ ਰਿਸ਼ਤੇ ਵੀ ਨਹੀਂ ਕਰਦੇ। ਉਹ ਕਹਿੰਦੇ ਅਸੀਂ ਤੁਹਾਡੇ ਤੋਂ ਉੱਚੇ ਹਾਂ। ਉਹ ਕਹਿੰਦੇ ਅਸੀਂ ਤੁਹਾਡੇ ਤੋਂ ਉੱਚੇ ਹਾਂ, ਤੇ ਉਹੀ ਦਾਅਵਾ ਕਰਦੇ ਆ ਕਿ ਬਾਬਾ ਸੰਗਤ ਸਿੰਘ ਜੀ ਸਾਡੀ ਕੁਲ ਚੋਂ, ਅਸੀਂ ਬਾਬਾ ਸੰਗਤ ਸਿੰਘ ਜੀ ਦੀ ਕੁਲ ਚੋਂ। ਠੀਕ ਹੈ ਜੀ, ਸੱਤ ਬਚਨ ਅਸੀਂ ਮੰਨਦੇ ਹਾਂ। ਰਾਮਦਾਸੀਏ ਰਵਿਦਾਸੀਆਂ ਤੋਂ ਉੱਚੇ ਹੋ ਸਕਦੇ ਆ, ਪਰ ਜਿਹੜੇ ਬਾਬਾ ਸੰਗਤ ਸਿੰਘ ਜੀ ਨੂੰ ਚਮਾਰ ਕਹਿੰਦੇ ਨੇ ਜਾਂ ਰਵਿਦਾਸੀਆ ਕਹਿੰਦੇ ਨੇ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਦਾਂ ਨਾ ਆਖੋ। ਇਹ ਜਿਹੜੀ ਸਾਡੇ ਪੰਜਾਬ ਦੇ ਇਹ ਦੋ ਜਿਹੜੀਆਂ ਦਲਿਤਾਂ ਦੀਆਂ ਦੋ ਵੱਡੀਆਂ ਧਿਰਾਂ ਆ, ਇਹਨਾਂ ਵਿੱਚ ਬਿਨਾਂ ਗੱਲ ਦੇ ਇਹ ਲੜਾਈ ਰਵਿਦਾਸੀਆਂ ਜਾਂ ਚਮਾਰਾਂ ਦੇ ਗਲ ਦੇ ਵਿੱਚ ਪਾਉਣ ਦਾ ਯਤਨ ਨਾ ਕਰੋ। ਇਹ ਵੀ ਸੋਚੀ ਸਮਝੀ ਸਕੀਮ ਨਾਲ ਕੀਤਾ ਜਾ ਰਿਹਾ। ਇਹ ਵੀ ਸੋਚੀ ਸਮਝੀ ਹੈ ਕਿ ਮਜ਼੍ਹਬੀ ਸਿੱਖਾਂ ਨੂੰ ਉਲਝਾ ਲਓ ਰਵਿਦਾਸੀਆਂ ਸਿੱਖਾਂ ਨਾਲ ਜਾਂ ਚਮਾਰਾਂ ਦੇ ਨਾਲ। ਅਸੀਂ ਨਹੀਂ ਚਾਹੁੰਦੇ। ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਦਲਿਤ ਸਾਰੇ ਇਕੱਠੇ ਰਹਿਣ। ਸਾਡੇ ਲਈ ਸਰਵਉੱਚ ਨੇ ਬਾਬਾ ਜੀਵਨ ਸਿੰਘ ਜੀ, ਸਾਡੇ ਲਈ ਸਰਵਉੱਚ ਨੇ ਭਾਈ ਸੰਗਤ ਸਿੰਘ ਜੀ। ਇਸ ਲਈ ਇਹ ਰਾਮਦਾਸੀਆ ਸਿੱਖ ਭਾਈਚਾਰੇ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿਦਵਾਨ ਸੱਜਣ ਬੈਠ ਕੇ ਇਹਦੇ ਬਾਰੇ ਕੋਈ ਵੀ ਵਿਚਾਰਾਂ ਕਰ ਲੈਣ, ਅਸੀਂ ਤਾਂ ਸਿਰ ਨਿਵਾ ਦਾਂਗੇ। ਠੀਕ ਹੈ ਜੀ। ਰਵਿਦਾਸੀਆਂ ਦਾ ਜਾਂ ਚਮਾਰਾਂ ਦਾ ਇਸ ਵਿਵਾਦ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਮੈਂ ਫਿਰ ਦੱਸਣਾ ਚਾਹੁੰਦਾ, ਇਹ ਸਾਡੇ ਬਜ਼ੁਰਗ ਹੋਏ ਨੇ ਔਰ ਅਸੀਂ ਇਹਨਾਂ ਦੀ ਬਹੁਤ ਇਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਗੁਰੂ ਰਵਿਦਾਸ ਜੀ ਦੀ ਬਾਣੀ ਨੂੰ ਜਿਹੜੀ ਅੰਮ੍ਰਿਤ ਬਾਣੀ ਦੇ ਨਾਮ ਨਾਲ ਸੰਤ ਬੱਲਾਂ ਵਾਲਿਆਂ ਨੇ ਜਿਹੜਾ ਉਹਦਾ ਪ੍ਰਕਾਸ਼ ਕੀਤਾ ਆ, ਉਹਨੂੰ ਪੋਥੀ ਨਾ ਆਖੋ, ਇਹ ਫਿਰ ਸਾਨੂੰ ਦੁੱਖ ਲੱਗਦਾ ਹੈ। ਅਸੀਂ ਨਹੀਂ ਚਾਹੁੰਦੇ ਆਪਾਂ ਲੜਾਈਆਂ ਲੜੀਏ, ਆਪਾਂ ਇਕੱਠੇ ਹੋ ਕੇ ਚੱਲਣਾ ਆ। ਮਜ਼੍ਹਬੀ ਸਿੱਖ ਸਾਡੇ ਭਰਾ ਨੇ, ਰਾਮਦਾਸੀਆ ਵੀ ਸਾਡੇ ਭਰਾ ਨੇ। ਸੋ ਜਿਹੜਾ ਰਵਿਦਾਸੀਆ ਸਮਾਜ ਹੈ, ਚਮਾਰ ਸਮਾਜ ਹੈ, ਇਹਨੂੰ ਵੱਡਾ ਰੋਲ ਅਦਾ ਕਰਨਾ ਪੈਣਾ ਆ। ਆਪਾਂ ਇਹਨਾਂ ਨੂੰ ਵੀ ਲੜਨ ਨਹੀਂ ਦੇਣਾ। ਸੋ ਮੇਰੀਆਂ ਇਹ ਬੇਨਤੀਆਂ ਸਾਡੀਆਂ ਸਾਰਿਆਂ ਦੀਆਂ। ਇਹ meeting ਅਹਿਮ meeting ਸੀ, ਇਹਦੇ ਵਿੱਚ ਅਸੀਂ ਸਾਰੀਆਂ ਵਿਚਾਰ ਕੀਤੇ ਨੇ ਤੇ ਅਸੀਂ ਇਸ ਸਿੱਟੇ ਤੇ ਪਹੁੰਚੇ ਹਾਂ ਕਿ ਆਪਾਂ ਲੜਾਈ ਰੋਕਣੀ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਇਹ ਸਾਡੀਆਂ ਭਾਵਨਾਵਾਂ ਨੂੰ ਸਮਝੋਗੇ। ਬਹੁਤ ਬਹੁਤ ਧੰਨਵਾਦ।